ਉਧਰ ਗੱਲ ਕਰੀਏ ਆਪਾਂ, ਯੂਕਰੇਨ ਨੇ ਰੂਸ ਦੇ ਸੇਮ ਨਦੀ ਤੇ ਸਾਰੇ ਤਿੰਨ ਪੁਲਾਂ ਨੂੰ ਨਸ਼ਟ ਕਰ ਦਿੱਤਾ ਗਿਆ। ਰੂਸੀ ਸਰੋਤਾਂ ਮੁਤਾਬਕ ਇਹ ਖਬਰ ਨਿਕਲ ਕੇ ਸਾਹਮਣੇ ਆਈ ਹੈ। ਵੈਬਸਾਈਟਾਂ ਤੋਂ ਇਸ ਦੀ ਜਾਣਕਾਰੀ ਪ੍ਰਾਪਤ ਕੀਤੀ ਜਾ ਸਕਦੀ ਗਈ ਹੈ। ਯੂਕਰੇਨ ਦੀ ਫੌਜ ਨੇ ਪੱਛਮੀ ਰੂਸ ਦੇ ਸੇਮ ਨਦੀ ਤੇ ਬਣੇ ਤਿੰਨੋਂ ਪੁਲਾਂ ਨੂੰ ਜਾਂ ਤਾਂ ਤਬਾਹ ਕਰ ਦਿੱਤਾ ਕਿ ਜਾਂ ਫਿਰ ਕਾਫੀ ਨੁਕਸਾਨ ਜਿਹੜਾ ਹੈਗਾ ਪਹੁੰਚਾਇਆ ਗਿਆ ਗਿਆ। ਇਹ ਰੂਸੀ ਸੂਤਰਾਂ ਨੇ ਇਹ ਗੱਲ ਦੀ ਜਾਣਕਾਰੀ ਦਿੱਤੀ ਗਈ ਹੈ। ਪੱਛਮੀ ਰੂਸ ਵਿੱਚ ਯੂਕਰੇਨ ਦਾ ਹਮਲਾ ਮੰਗਲਵਾਰ ਤੋਂ ਤੀਜੇ ਹਫ਼ਤੇ ਵਿੱਚ ਦਾਖਲ ਹੋ ਗਿਆ ਗਿਆ। ਰੂਸ ਦੇ ਕੁਰਸਕ ਖੇਤਰ ਵਿੱਚ ਕੀਵ ਦਾ ਹਮਲਾ ਯੁੱਧ ਦੀ ਦਿਸ਼ਾ ਬਦਲ ਰਿਹਾ ਹੈ ਅਤੇ ਯੂਕਰੇਨ ਦੇ ਯੁੱਧ ਤੋਂ ਥੱਕੇ ਲੋਕਾਂ ਦਾ ਮਨੋਬਲ ਵਧਾ ਰਿਹਾ ਹੈ। ਹਾਲਾਂਕਿ ਇਸ ਹਮਲੇ ਦੇ ਅੰਤਮ ਨਤੀਜੇ ਦਾ ਅੰਦਾਜ਼ਾ ਲਗਾਉਣਾ ਅਜੇ ਸੰਭਵ ਨਹੀਂ ਹੈਗਾ, ਲੇਕਿਨ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਹੈਗਾ ਹੋ ਰਿਹਾ ਹੈਗਾ ਆ। ਦੂਜੇ ਵਿਸ਼ਵ ਯੁੱਧ ਤੋਂ ਬਾਅਦ ਰੂਸ ਤੇ ਇਹ ਪਹਿਲਾ ਹਮਲਾ ਹੈ ਜਿੱਥੇ ਯੂਕਰੇਨ ਰੂਸੀ ਖੇਤਰ ਵਿੱਚ ਆਪਣੀ ਸਫਲਤਾ ਦਾ ਜਸ਼ਨ ਮਨਾ ਰਿਹਾ ਗਾ। ਉੱਥੇ ਹੀ ਰੂਸ ਦੀ ਵੀ ਪੂਰਬੀ ਯੂਕਰੇਨ ਦੇ ਇੱਕ ਹੋਰ ਪ੍ਰਮੁੱਖ ਕੇਂਦਰ ਪੋਕਰੋਵਸਕ ਉੱਤੇ ਕਬਜ਼ਾ ਕਰਨ ਵੱਲ ਵੱਧ ਰਿਹਾ ਗਿਆ। ਕੁਰਸਕ ਵਿਖੇ ਸੇਮ ਨਦੀ ਦੇ ਤਿੰਨ ਪੁਲਾਂ ਤੇ ਯੂਕਰੇਨੀ ਹਮਲਾ ਰੂਸੀ ਫੌਜਾਂ ਨੂੰ ਨਦੀ, ਯੂਕਰੇਨੀ ਫਰੰਟ ਅਤੇ ਯੂਕਰੇਨੀ ਸਰਹੱਦ ਦੇ ਵਿਚਕਾਰ ਫਸ ਸਕਦਾ ਹੈ। ਛੇ ਅਗਸਤ ਨੂੰ ਯੂਕਰੇਨ ਦੁਆਰਾ ਸ਼ੁਰੂ ਕੀਤੇ ਗਏ ਕੁਰਸਕ ਹਮਲੇ ਦਾ ਰੂਸ ਦਾ ਜਵਾਬ ਹੌਲੀ ਹੁੰਦਾ ਜਾਪਦਾ ਹੈ। ਹਫ਼ਤੇ ਦੇ ਅੰਤ ਵਿੱਚ ਯੂਕਰੇਨ ਦੀ ਹਵਾਈ ਸੈਨਾ ਅਤੇ ਕਮਾਂਡਰ ਨੇ ਸੇਮ ਨਦੀ ਦੇ ਪੁਲਾਂ ਤੇ ਹਮਲਿਆਂ ਦੇ ਦੋ ਵੀਡੀਓ ਪੋਸਟ ਕੀਤੇ। ਮੰਗਲਵਾਰ ਨੂੰ ਐਸੋਸੀਏਟਿਡ ਪ੍ਰੈਸ ਦੁਆਰਾ ਸੰਸ਼ਲੇਸ਼ਣ ਕੀਤੇ ਗਏ ਪੈਟੇਂਟ ਲੇਬਲ ਪੀਬੀਸੀ ਦੁਆਰਾ ਲਈਆਂ ਗਈਆਂ ਸੈਟੇਲਾਈਟ ਤਸਵੀਰਾਂ ਨੇ ਪੁਸ਼ਟੀ ਕੀਤੀ ਕਿ ਗਲੂਸ਼ਕੋਵੋ ਸ਼ਹਿਰ ਵਿੱਚ ਇੱਕ ਪੁਲ ਤਬਾਹ ਹੋਇਆ ਹੈ। ਹੁਣ ਦੇਖਣਾ ਇਹ ਹੋਏਗਾ ਕਿ ਇਸ ਦਾ ਨਤੀਜਾ ਕੀ ਨਿਕਲਦਾ ਗਾ, ਲੇਕਿਨ ਲੰਬੇ ਸਮੇਂ ਤੋਂ ਜਿਹੜੀ ਜੰਗ ਚੱਲਦੀ ਪਈ, ਜਿਹਦਾ ਅਸਰ ਪੂਰੀ ਦੁਨੀਆ ਦੇ ਵਿੱਚ ਦਿਖਾਈ ਦਿੰਦਾ ਪਿਆ ਗਿਆ। ਹੁਣ ਦੇਖਣਾ ਇਹ ਹੋਗਾ ਕਿ ਕਦੋਂ ਦੂਸਰੇ ਦੇਸ਼ ਇਸ ਵਿੱਚ ਹਸਤକ୍ଷੇਪ ਕਰਕੇ ਇਸ ਜੰਗ ਨੂੰ ਰੋਕਣ ਦੀ ਕੋਸ਼ਿਸ਼ ਕਰਨਗੇ, ਤਾਂ ਸਮਾਂ ਹੀ ਦੱਸੇਗਾ। ਲੇਕਿਨ ਫਿਲਹਾਲ ਤੁਹਾਨੂੰ ਤਾਜ਼ੀਆਂ ਤਸਵੀਰਾਂ, ਬ੍ਰੇਕਿੰਗ ਨਿਊਜ਼ ਦੱਸਦੇ ਪਏ ਹੈਗੇ ਕਿ ਜੋ ਉੱਥੋਂ ਦੇ ਹਾਲਾਤ ਬਣੇ ਹੋਏ ਨੇ।